ਆਪਣੀ ਸਵਿਚ ਬੋਰਡ ਸਾਫ਼ ਕਰਨ ਦੇ ਲਈ ਆ ਤੇ ਬਹੁਤ ਸੌਖਾ ਤਰੀਕਾ ਜਿਹੜਾ ਸਾਫ਼ ਕਰਨ ਦੱਸਾਂਗੇ। ਅੱਜ ਆਪਾਂ ਕਰਦੇ ਸਾਫ਼ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਕਰਦੇ ਹਾਂ ਸ਼ੇਅਰ। ਤੇ ਆਪਣੇ ਸਵਿਚ ਬੋਰਡ ਆ ਜਿਹੜੇ ਬਹੁਤ ਜ਼ਿਆਦਾ ਗੰਦੇ ਹੋ ਰਹੇ ਸੀ। ਲਓ ਜੀ, ਤੇ ਆਪਾਂ ਕਰਾਂਗੇ ਸਾਫ਼ ਤੇ ਇਹਨੂੰ ਕਰਦੇ ਆਪਾਂ ਮਿਕਸ। ਆਪਾਂ ਇਹ ਕਾਟਨ ਲੈਤੀ ਆ, ਕਾਟਨ ਦੇ ਨਾਲ ਆਪਾਂ ਇਹਨਾਂ ਨੂੰ ਕਰਾਂਗੇ ਸਾਫ਼। ਕਾਟਨ ਨੂੰ ਆਪਾਂ ਚੰਗੀ ਤਰ੍ਹਾਂ ਡਿੱਪ ਕਰ ਲਾਂਗੇ ਇਹਦੇ ਵਿੱਚ। ਲਓ ਜੀ, ਤੇ ਆਪਾਂ ਸਾਫ਼ ਕਰਦੇ ਹਾਂ ਤੇ ਦਿਖਾਉਂਦੇ ਆ। ਲਓ ਜੀ, ਤੇ ਆਪਾਂ ਕਰਦੇ ਹਾਂ ਸਾਫ਼। ਦੇਖੋ, ਬਹੁਤ ਜ਼ਿਆਦਾ ਆਪਣੇ ਸਵਿਚ ਬੋਰਡ ਜਿਹੜੇ ਗੰਦੇ ਨੇਗੇ ਤੇ ਆਪਾਂ ਇਹਦੇ ਨਾਲ ਇਹਨੂੰ ਕਰਾਂਗੇ ਸਾਫ਼ ਕਾਟਨ ਦੇ ਨਾਲ। ਦੇਖੋ ਆਪਣੇ ਕਿੰਨਾ ਫਰਕ ਪੈ ਰਿਹਾ ਹੈਗਾ, ਕਿੰਨੇ ਵਧੀਆ ਸਾਫ਼ ਹੋ ਰਹੇ ਨੇ। ਚੰਗੀ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਸਾਫ਼ ਕਰ ਦਾਂਗੇ। ਬਹੁਤ ਸੌਖਾ ਤਰੀਕਾ ਇਸ ਸਵਿਚ ਬੋਰਡ ਸਾਫ਼ ਕਰਨ ਦਾ। ਦੇਖੋ ਇੱਧਰ ਦਾ ਤੇ ਇੱਧਰ ਦਾ ਕਿੰਨਾ ਫਰਕ ਹੈਗਾ। ਦੇਖੋ ਕਿੰਨਾ ਵਧੀਆ ਕਲੀਨ ਹੋਇਆ ਇਹ। ਦੇਖੋ, ਲਓ ਜੀ, ਤੇ ਆਪਾਂ ਇਹਦੇ ਉੱਪਰ ਦੀ ਨਾ ਸੁੱਕਾ ਕੱਪੜਾ, ਆਪਾਂ ਇਹਦੇ ਉੱਪਰ ਦੀ ਜਿਹੜਾ ਹੁਣ ਸੁੱਕਾ ਕੱਪੜਾ ਫੇਰਾਂਗੇ। ਦੇਖੋ ਕਿੰਨੇ ਵਧੀਆ ਆਪਣੇ ਸਵਿਚ ਬੋਰਡ ਆ ਜਿਹੜੇ ਸਾਫ਼ ਹੋਏ ਨੇ। ਦੇਖੋ ਕਿੰਨੇ ਵਧੀਆ ਕਲੀਨ ਹੋ ਗਏ ਇਹ। ਆਪਾਂ ਇੱਕ ਹੋਰ ਬਹੁਤ ਜ਼ਿਆਦਾ ਗੰਦਾ ਬੋਰਡ ਜਿਹੜੇ ਆਪਣੇ ਸਾਫ਼ ਕੀਤੇ ਸੀ ਤੇ ਆਪਾਂ ਵਿਨੇਗਰ ਲੈਤਾ ਸੀ ਤੇ ਇੱਕ ਆਪਾਂ ਨੇ ਥੋੜਾ ਜਿਹਾ ਸ਼ੈਂਪੂ ਪਾਇਆ ਸੀ। ਸ਼ੈਂਪੂ ਜਿਹੜਾ ਤੁਸੀਂ ਕੋਈ ਵੀ ਲੈ ਸਕਦੇ ਹੋ ਤੇ ਇਹ ਆਪਾਂ ਕਲੀਨ ਪਲੱਸ ਲੈਤਾ ਸੀ।